ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਦੱਸਾਂਗੇ ਵੀ ਲੈਸਾਂ ਨੂੰ ਘਰ ਵਿੱਚ ਕਿਵੇਂ ਆਪਾਂ ਡਾਈ ਕਰ ਸਕਦੇ ਆਂਗੇ। ਇਹ ਭੈਣਾਂ ਲਈ ਖਾਸ ਤੇ ਇੱਕ ਨਵੀਂ ਵੀਡੀਓ ਹੈਗੀ। ਇਹ ਜਿਹੜੀ ਲੈਸ ਹੈਗੀ, ਇਹਨੂੰ ਆਪਾਂ ਲਾਸਟ ਤੇ ਡਾਈ ਕਰਕੇ ਦਿਖਾਵਾਂਗੇ ਯੈਲੋ ਕਲਰ ਨਾਲ। ਪਹਿਲਾਂ ਆਪਾਂ ਦੂਸਰੀ ਡਾਈ ਕਰਕੇ ਦਿਖਾਉਣੇ ਆਂਗੇ ਆਹ ਕਲਰਾਂ ਨਾਲ। ਸਭ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਬੋਤਲ ਲੈ ਲੈਣੀ ਹੈ, ਕੋਈ ਵੀ ਆਪਾਂ ਪਲਾਸਟਿਕ ਦੀ ਬੋਤਲ ਜਾਂ ਕੰਚ ਦੀ ਵਰਤ ਸਕਦੇ ਆਂਗੇ। ਇਹ ਆਪਾਂ ਇੱਥੋਂ ਐਦਾਂ ਲਪੇਟ ਲੈਣੀ ਹੈਗੀ, ਖੂੰਜੇ ਤੇ ਆਪਾਂ ਨੇ ਹਲਕੀ ਜਿਹੀ ਟੇਪ ਲਗਾ ਲੈਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਦੇਖੋ ਇਹ ਸਾਰੀ ਬੋਤਲ ਤੇ ਲਪੇਟ ਲੈਣੀ ਹੈ। ਬਹੁਤ ਹੀ ਘੱਟ ਸਮੇਂ ਵਿੱਚ ਜਿਹੜੀ ਲੈਸ ਆਪਾਂ ਘਰ ਵਿੱਚ ਹੀ ਇਹਨੂੰ ਡਾਈ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਨੇ ਜਿਹੜੀ ਸਾਰੀ ਲੈਸ ਹੈ ਹਨਾ ਕੱਸ ਕੇ ਲਪੇਟ ਲੈਣੀ ਹੈ। ਜਿਹਾ ਜਿਹਾ ਮਰਜ਼ੀ ਆਪਾਂ ਦੇਖੋ ਕਲਰ ਹਨਾ ਸੂਟ ਨਾਲ ਮੈਚ ਕਰਕੇ ਲਗਾ ਸਕਦੇ ਆਂਗੇ। ਸਾਰੀ ਲੈਸ ਐਦਾਂ ਲਪੇਟ ਲੈਣੀ ਆ ਆਪਾਂ ਨੇ। ਇਹ ਆਪਾਂ ਸਿੰਥੈਟਿਕ ਲੈਸ ਵੀ ਇਸੇ ਤਰ੍ਹਾਂ ਹੀ ਘਰ ਵਿੱਚ ਹੀ ਡਾਈ ਕਰ ਸਕਦੇ ਹਾਂ, ਜ਼ਰੂਰੀ ਨਹੀਂ ਹੈਗਾ ਆਪਾਂ ਕਾਟਨ ਦੀ ਹੀ ਕਰਨੀ ਹੈਗੀ। ਇਹ ਬਹੁਤ ਈਜ਼ੀ ਤਰੀਕਾ ਹੈ। ਇਸ ਤਰ੍ਹਾਂ ਆਪਾਂ ਦੇਖੋ ਹਨਾ ਘਰ ਵਿੱਚ ਹੀ ਲੈਸ ਜਿਹੜੀ ਡਾਈ ਕਰ ਸਕਦੇ ਆਂਗੇ। ਕਲਰਾਂ ਦੀ ਬਹੁਤ ਦਿੱਕਤ ਪੈਂਦੀ ਹੈ ਜੀ ਹਨਾ, ਕਲਰ ਸੂਟ ਨਾਲ ਨਹੀਂ ਮੈਚ ਕਰਦੇ। ਹੁਣ ਕਈ ਵਾਰ ਜਿਹੜੇ ਹਨਾ ਕਲਰ ਇਹੋ ਜਿਹੇ ਆਉਂਦੇ ਨੇ ਜੀ ਜਿਹੜੇ ਆਪਾਂ ਨੂੰ ਮੈਚ ਵੀ ਨਹੀਂ ਹੁੰਦੇ ਹੈਗੇ, ਕਲਰ ਉਹ ਮਿਲਦੇ ਵੀ ਨਹੀਂ ਲੈਸ 'ਚ। ਇਸ ਤਰ੍ਹਾਂ ਦੇਖੋ ਆਪਾਂ ਨੇ ਸਾਰੀ ਜਿਹੜੀ ਲੈਸ ਲਪੇਟ ਲਈ, ਇਹਦੀ ਸੈਟਿੰਗ ਕਰ ਲੈਣੀ ਹੈਗੀ। ਦੇਖੋ ਹੁਣ ਤਾਂ ਪੂਰੀ ਠੀਕ ਹੈ ਜਿਹੜੀ ਆਪਾਂ ਨੇ ਲਪੇਟੀ ਹੈਗੀ। ਹੁਣ ਇੱਥੇ ਆਪਾਂ ਹਲਕੀ ਜਿਹੀ ਟੇਪ ਲਗਾ ਲਾਂਗੇ। ਆਹ ਦੇਖੋ ਆਪਾਂ ਨੇ ਸਾਰੀ ਲੈਸ ਇੱਦਾਂ ਲਪੇਟ ਲਈ। ਇਹਨੂੰ ਇੱਕ ਚੀਜ਼ ਆਪਾਂ ਹੋਰ ਵੀ ਇਹਨੂੰ ਵਰਤ ਸਕਦੇ ਹਾਂ ਜੀ, ਇੱਥੋਂ ਇਹਦੀ ਕਟਿੰਗ ਕਰਕੇ ਹਨਾ, ਇਹਨੂੰ ਪੇਂਟ ਕਰਕੇ ਇੱਥੋਂ ਡੈਕੋਰੇਟ ਪੂਰੀ ਚੰਗੀ ਤਰ੍ਹਾਂ ਕਰਕੇ ਜੀ ਘਰ ਵਿੱਚ ਗੁਲਦਸਤੇ ਦੀ ਤਰ੍ਹਾਂ ਆਪਾਂ ਇਹਨੂੰ ਰੱਖ ਸਕਦੇ ਹਾਂ। ਘਰ ਦੀ ਸਜਾਵਟ ਲਈ ਆਪਾਂ ਗੁਲਦਸਤੇ ਦੀ ਤਰ੍ਹਾਂ ਇਹਨੂੰ ਵਰਤ ਸਕਦੇ ਆਂਗੇ, ਉਹ ਆਪਦੀ ਇੱਛਾ ਜਿਵੇਂ ਆਪਾਂ ਨੇ ਡੈਕੋਰੇਟ ਕਰਨਾ ਇਹਨੂੰ। ਹੁਣ ਜੀ ਆਪਾਂ ਸਿਰਫ ਲੈਸ ਜਿਹੜੀ ਡਾਈ ਕਰਕੇ ਦਿਖਾਉਣੇ ਆਂਗੇ। ਚਲੋ ਆਪਾਂ ਹੁਣ ਜਿਹੜੇ ਕਲਰ ਨੇ ਆਪਾਂ ਨੇ ਚਾਹੀਦੇ ਨੇ ਉਹ ਵਰਤ ਪਾਉਣੇ ਆਂਗੇ। ਇਹ ਆਪਾਂ ਦੇਖੋ ਲਗਾ ਲੈਣਾ, ਪਹਿਲਾਂ ਇੱਕ ਆਪਾਂ ਲਾਈਨ ਲਗਾ ਲੈਣੀ ਹੈਗੀ ਜਿੰਨੇ ਚ ਆਪਾਂ ਨੇ ਦੇਖੋ ਇਹ ਕਲਰ ਕਰਨਾ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਨੇ ਦੇਖੋ ਇਹ ਕਲਰ ਲਗਾ ਲੈਣਾ ਹੈਗਾ। ਸਾਰੀ ਲੈਸ ਆਪਾਂ ਨੇ ਇੱਦਾਂ ਦੇਖੋ ਲੈਸ ਤੇ ਲਗਾ ਲੈਣਾ।
ਇਹਦਾ ਹਾਫ ਕਰ ਲੈਣਾ ਜੀ, ਜਿੰਨੇ ਤੇ ਆਪਾਂ ਨੂੰ ਦੇਖੋ ਇਹ ਕਲਰ ਚਾਹੀਦਾ ਹੈਗਾ। ਹਾਫ ਕਰਕੇ ਆਪਾਂ ਇਹ ਕਲਰ ਕਰਨਾ ਹੈਗਾ। ਤਿੰਨ ਪਾਰਟ ਕਰ ਲੈਣੇ ਨੇ ਇਹਦੇ। ਇੱਕ ਪਾਰਟ ਦੇਖੋ ਆਪਾਂ ਨੇ ਇਹ ਕਰ ਲਿਆ, ਇੱਕ ਇੱਧਰ ਹੋ ਜੂ, ਇਹਦਾ ਹਾਫ ਕਰ ਲਾਂਗੇ। ਦੋ ਜਗ੍ਹਾ ਤੇ ਇੱਥੇ ਅੱਡੋ ਅੱਡ ਕਲਰ ਹੋ ਜੂਗਾ। ਜਿਹੋ ਜਿਹਾ ਮਰਜ਼ੀ ਆਪਾਂ ਦੇਖੋ ਕਲਰ ਜਿਹੜਾ ਘਰ ਵਿੱਚ ਪਾ ਸਕਦੇ ਆਂਗੇ, ਲਗਾ ਸਕਦੇ ਹਾਂ ਲੈਸ ਤੇ। ਸਾਰੇ ਤੇ ਆਪਾਂ ਇਸੇ ਤਰ੍ਹਾਂ ਹੀ ਇਹ ਗ੍ਰੀਨ ਕਲਰ ਕਰ ਲੈਣਾ। ਜਿੰਨੀ ਕੁ ਜਗ੍ਹਾ ਤੇ ਆਪਾਂ ਨੂੰ ਇਹ ਕਲਰ ਚਾਹੀਦਾ ਆਪਾਂ ਨੇ ਉਨੇ ਕੁ ਤੇ ਲਗਾ ਲੈਣਾ ਇਹਨੂੰ। ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਕਲਰ ਹੈ ਲਗਾ ਲੈਣਾ ਇਹਦੇ ਵਿੱਚ। ਹੁਣ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਯੈਲੋ ਕਲਰ ਆ ਉਹ ਕਰਨਾ ਹੈਗਾ। ਸਾਰੇ ਤੇ ਆਪਾਂ ਇਦਾਂ ਲਗਾ ਲੈਣਾ ਇਹ। ਜਿੱਥੇ ਵੀ ਆਪਾਂ ਨੂੰ ਵਾਈਟ ਲੱਗੇ ਹਨਾ, ਹੁਣ ਤਾਂ ਟਾਈ ਡਾਈ ਵਾਂਗੂ ਥੋੜਾ ਵਾਈਟ ਦੀ ਸ਼ਾਈਨ ਆਉਂਦੀ ਹੁੰਦੀ ਹੈ ਵਿੱਚ। ਆਪਾਂ ਪ੍ਰੋਪਰ ਸਾਰੇ ਤੇ ਲਗਾਉਨੇ ਆ, ਲਗਾ ਲੈਣਾ ਆਪਾਂ ਨੇ। ਇਸ ਤਰ੍ਹਾਂ ਆਪਾਂ ਨੇ ਦੇਖੋ ਯੈਲੋ ਕਲਰ ਵੀ ਜਿਹੜਾ ਲਗਾ ਲਿਆ। ਤਿੰਨੇ ਕਲਰ ਆਪਣੇ ਲੱਗ ਚੁੱਕੇ ਨੇ, ਬਲੂ, ਗ੍ਰੀਨ, ਯੈਲੋ। ਹੁਣ ਆਪਾਂ ਇਹਨੂੰ ਪੰਜ ਦਸ ਮਿੰਟ ਇਹਨੂੰ ਸੁੱਕਣ ਤੇ ਛੱਡਦੇ ਹਾਂ, ਫਿਰ ਇਹਨੂੰ ਆਪਾਂ ਲੈਸ ਨੂੰ ਜਿਹੜਾ ਖੋਲ ਕੇ ਦਿਖਾਵਾਂਗੇ ਵੀ ਕਿੱਦਾਂ ਦਾ ਕਲਰ ਆਇਆ ਇਹਨੂੰ। ਇਹਦੇ ਵਿੱਚ ਆਪਾਂ ਨੇ ਦੇਖੋ ਕਲਰ ਆ ਜਿਹੜਾ ਪਾ ਲਿਆ ਤੇ ਗਰਮ ਪਾਣੀ ਹੈ ਇਹ। ਇਹਦੇ ਵਿੱਚ ਆਪਾਂ ਜਿਹੜੀ ਆਹ ਲੈਸ ਡਿਪ ਕਰ ਦੇਣੀ ਹੈ। ਇਹ ਆਪਾਂ ਯੈਲੋ ਕਲਰ ਕਰਨਾ ਲੈਸ ਨੂੰ। ਚੰਗੀ ਤਰ੍ਹਾਂ ਇਹਦੇ ਵਿੱਚ ਰਚਾ ਲੈਣੀ ਆਪਾਂ ਨੇ। ਦੇਖੋ ਆਪਾਂ ਜਿਹੜੀ ਲੈਸ ਹੈ ਇਹਦੇ ਵਿੱਚ ਡਿਪ ਕਰਤੀ, ਥੋੜਾ ਗਰਮ ਪਾਣੀ ਸੀਗਾ ਇਹਦੇ ਵਿੱਚ, ਆਪਾਂ ਨੇ ਕਲਰ ਪਾਇਆ ਹੋਇਆ ਸੀ, ਯੈਲੋ ਕਲਰ ਪਾਇਆ ਹੋਇਆ ਆਪਣਾ ਇਹ। ਆਪਾਂ ਪੰਜ ਕੁ ਮਿੰਟ ਨਾ ਗੈਸ ਤੇ ਇਹਨੂੰ ਸੇਕ ਲਵਾਉਣੇ ਆਂਗੇ। ਸੇਕ ਲਵਾਉਣ ਤੋਂ ਬਾਅਦ ਆਪਾਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਹਨਾ ਜਿਹੜੀ ਇਹ ਲੈਸ ਹੈਗੀ ਡਾਈ ਹੋਈ ਹੈਗੀ। ਆਪਾਂ ਇਹਨੂੰ ਗੈਸ ਤੇ ਜਿਹੜਾ ਸੇਕ ਲਵਾਉਣੇ ਆ। ਦੇਖੋ ਜਿਹੜੀ ਆਪਣੀ ਆਹ ਲੈਸ ਹੈ ਇਹਨੂੰ ਪ੍ਰੋਪਰ ਹਨਾ ਯੈਲੋ ਕਲਰ ਦੇਖੋ ਹੋ ਗਿਆ। ਹੁਣ ਆਪਾਂ ਇਹਨੂੰ ਸਾਫ਼ ਪਾਣੀ ਦੇ ਵਿੱਚ ਕੱਢਦੇ ਆ। ਕੱਢਣ ਤੋਂ ਬਾਅਦ ਆਪਾਂ ਦਿਖਾਉਣੇ ਆ ਵੀ ਕਿੱਦਾਂ ਦਾ ਹਨਾ ਕਲਰ ਹੋਇਆ। ਆ ਦੇਖੋ ਜੀ, ਜਿਹੜੀ ਆਹ ਲੈਸ ਹੈ ਹਨਾ ਇਹ ਆਪਾਂ ਡਾਈ ਕਰਤੀ ਕਾਟਨ ਦੀ, ਪੀਲਾ ਕਲਰ ਹੈ ਇਹਦਾ। ਵੀਡੀਓ ਦੇ ਵਿੱਚ ਆਪਾਂ ਨੂੰ ਹੋਰ ਕਲਰ ਦਿਖ ਰਿਹਾ ਹੋਣਾ। ਇਹ ਯੈਲੋ ਕਲਰ ਦੀ ਜਿਹੜੀ ਆਪਾਂ ਨੇ ਲੈਸ ਇਹ ਡਾਈ ਕੀਤੀ ਹੈਗੀ। ਇਸ ਤਰ੍ਹਾਂ ਆਪਾਂ ਦੇਖੋ ਇਹਨੂੰ ਕਾਟਨ ਦੀਆਂ ਲੈਸਾਂ ਨੂੰ ਘਰ ਵਿੱਚ ਹੀ ਡਾਈ ਕਰ ਸਕਦੇ ਹਾਂ, ਸੂਟ ਨਾਲ ਮੈਚ ਕਰਦੀਆਂ। ਹੁਣ ਜਿਹੜੀ ਆਪਾਂ ਆਹ ਲੈਸ ਹੈਗੀ ਇਹਨੂੰ ਵੀ ਆਪਾਂ ਖੋਲ ਕੇ ਦਿਖਾਉਣੇ ਆ।
ਇਸ ਤਰ੍ਹਾਂ ਆ ਦੇਖੋ ਜੀ, ਲੈਸ ਤੁਸੀਂ ਆਪਣੀ ਦੇਖ ਸਕਦੇ ਹੋ ਕਿੰਨੀ ਸੋਹਣੀ ਡਾਈ ਹੋਈ ਹੈ। ਥੋੜੀ ਜਿਹੀ ਹਜੇ ਗਿੱਲੀ ਹੈਗੀ, ਆਪਾਂ ਨੇ ਆ ਬੋਟਲ ਤੋਂ ਖੋਲਤੀ। ਲੈਸ ਦੇਖੋ ਆਪਾਂ ਨੇ ਘਰ ਵਿੱਚ ਹੀ ਇਦਾਂ ਡਾਈ ਕੀਤੀ ਹੈਗੀ, ਕਿੰਨੀ ਸੋਹਣੀ ਬਣੀ ਹੈ, ਕਿੰਨੀ ਸੋਹਣੀ ਲੱਗਦੀ ਹੈਗੀ। ਆ ਵੀ ਤੁਸੀਂ ਚੈੱਕ ਕਰ ਸਕਦੇ ਹੋ, ਯੈਲੋ ਕਲਰ ਦੀ ਇਹ ਲੈਸ ਵੀ ਆਪਾਂ ਨੇ ਡਾਈ ਕੀਤੀ ਹੈ ਤੇ ਆ ਵੀ ਜੀ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਜਿਹੜਾ ਹਨਾ ਕਲਰ ਹੈਗਾ ਲੈਸਾਂ ਨੂੰ ਇਦਾਂ ਡਾਈ ਕਰ ਸਕਦੇ ਹਾਂ ਤੇ ਕਲਰ ਪਾ ਸਕਦੇ ਹਾਂ, ਸੂਟਾਂ ਨਾਲ ਮੈਚ ਕਰਦਾ, ਜਿਹੋ ਜਿਹਾ ਮਰਜ਼ੀ ਆਪਾਂ ਕਲਰ ਦੇ ਇਹਨਾਂ ਨੂੰ ਦੇ ਸਕਦੇ ਹਾਂਗੇ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।